ਸਰ, ਕੱਲ ਕੋਈ ਕਤਲ ਹੋਇਆ ਜੀ, ਕੀ ਪੂਰਾ ਕੀ ਮਾਮਲਾ ਜੀ ਇਹਦੇ ਵਿੱਚ?
ਇਹ ਜੀ ਲੜਕੀ ਹਰਪ੍ਰੀਤ ਕੌਰ ਸੀ, ਸ਼ਾਦੀਸ਼ੁਦਾ ਸੀ, ਪੱਚੀ ਛੱਬੀ ਸਾਲ ਇਹਦੀ ਏਜ ਸੀ। ਇਹਨੂੰ ਇਹਦੇ ਹਸਬੰਡ ਨੇ ਕੱਲ ਕਤਲ ਕਰ ਦਿੱਤਾ ਤੇ ਜਿਹਦੇ ਅਸੀਂ ਡੈਡ ਬੋਡੀ ਕਬਜ਼ੇ 'ਚ ਲੈ ਕੇ ਹੁਣ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਪੂਰੀ ਕੀ ਮਾਮਲਾ ਸੀਗਾ ਕੱਲ, ਕਿਸ ਗੱਲ ਨੂੰ ਲੈ ਕੇ ਇਹਨੇ ਕੀਤਾ ਹੈ?
ਇਹ ਜੀ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਡ, ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ। ਬਾਕੀ ਤਫਤੀਸ਼ ਜਾਰੀ ਹੈ।
ਸਰ, ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਜੀ?
ਇਹ ਅਜੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਦੱਸਾਂਗੇ। ਕੋਈ ਤੇਜ਼ਧਾਰ ਹਥਿਆਰ ਸੀ ਭਾਰੀ, ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਨੇ ਦੋ, ਤੇ ਇਸ ਤੋਂ ਇਲਾਵਾ ਬਾਂਹ ਤੇ ਵੀ ਸੱਟ ਹੈਗੀ ਹੈ। ਉਹ ਵੈਪਨ ਰਿਕਵਰ ਕਰਾ ਕੇ ਫਿਰ ਤੁਹਾਨੂੰ ਦੱਸ ਦਿੰਦੇ।
ਸਰ, ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਇਹਦੇ ਘਰ ਵਾਲਾ ਕੀ ਕੰਮ ਕਰਦਾ ਸੀਗਾ ਇਹ?
ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ। ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ, ਇਹ ਇੱਥੇ ਕੋਈ ਫੈਕਟਰੀ ਹੈ, ਉੱਥੇ ਲੇਬਰ ਦਾ ਕੰਮ ਕਰਦਾ ਸੀ ਤੇ ਇਹ ਲੜਕੀ ਕੋਈ ਇੱਥੇ ਇੱਕ ਕੱਪੜੇ ਦੀ ਦੁਕਾਨ ਹੈ, ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ, ਉੱਥੇ ਕੰਮ ਕਰਦੀ ਸੀ।
ਸਰ, ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਕਦੋਂ ਕੁ ਤੱਕ ਪੋਸੀਬਲ ਹੈ ਜੀ?
ਇਹ ਜਲਦੀ ਕਰ ਲਾਂਗੇ।